ਹਾਂਜੀ ਦੋਸਤੋ, ਅੱਜ ਦੀ ਵੀਡੀਓ ਆਪਾਂ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰ ਸੱਤ ਕੁ ਵਜੇ ਦੇ ਕਰੀਬ ਬਣਾ ਰਹੇ ਹਾਂ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਅੱਜ ਤੋਂ ਪਹਿਲਾਂ ਸੱਤ ਚੌਦਾਂ ਨਵੰਬਰ ਸੱਤ ਵਜੇ ਤੋਂ ਪਹਿਲਾਂ ਜੋ ਜੋ ਘਟਨਾਵਾਂ ਹੋ ਰਹੀਆਂ ਨੇ, ਸਪੈਸ਼ਲੀ ਪੰਜਾਬ ਵਿੱਚ ਕੀ ਕੀ ਘਟਨਾ ਹੋ ਰਹੀਆਂ ਤੇ ਉਸ ਦੇ ਵਿੱਚ ਰਾਜਨੀਤਿਕ ਤੇ ਸਮਾਜਿਕ ਤੇ ਬੁੱਧੀਜੀਵੀਆਂ ਦਾ ਕੀ ਰੋਲ ਆ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਗੱਲ ਕਰਾਂਗੇ ਵੀ ਕਿਵੇਂ ਕਿਵੇਂ ਇਹ ਈਵੈਂਟ ਹੋ ਰਹੇ ਆ, ਕਿਵੇਂ ਕਿਵੇਂ ਪੋਲੀਟੀਕਲ ਪਾਰਟੀਆਂ ਜਾਂ ਬੁੱਧੀਜੀਵੀ ਆਪਣਾ ਇਹਦੇ ਵਿੱਚ ਕੰਟਰੀਬਿਊਸ਼ਨ ਕਰ ਰਹੇ ਆ। ਥੋੜ੍ਹੀ ਜਿਹੀ ਗੱਲ ਵਿੱਚ ਹਾਸੇ ਵਾਲੀ ਵੀ ਹੋਊਗੀ, ਤੁਸੀਂ ਆਪ ਹੀ ਗੱਲਾਂ ਨੂੰ ਸੁਣ ਕੇ ਹੱਸੋਗੇ ਵੀ ਇਹ ਅਸਲ ਵਿੱਚ ਹੋ ਕੀ ਰਿਹਾ ਹੈਗਾ। ਸੋ ਪਹਿਲੀ ਆਪਾਂ ਗੱਲ ਕਰਨੀ ਆ ਜੀ, ਜੋ ਕੱਲ੍ਹ ਦੀ ਨਿਊਜ਼ ਆਈ ਆਪਣੇ ਕੋਲੇ, ਜੋ ਆਪਣੇ ਪੰਜਾਬ ਦੀ ਮੌਜੂਦਾ ਸਰਕਾਰ ਵਿੱਚ ਜੋ ਐਕਸ ਕੈਬ ਕੈਬਨਿਟ ਮੰਤਰੀ ਰਹਿ ਚੁੱਕੇ ਸੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਉਹਨਾਂ ਦਾ ਇੱਕ ਬਿਆਨ ਆਇਆ ਗਾ। ਉਹ ਕਹਿੰਦੇ ਆ ਜੀ, ਜਿਸ ਤਰ੍ਹਾਂ ਮੁਗਲਾਂ ਨੇ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕੀਤਾ ਨਾ, ਉਸੇ ਤਰ੍ਹਾਂ ਪੰਜਾਬੀਅਤ ਨੂੰ ਖਤਮ ਕਰਨ ਲਈ ਭਾਜਪਾ ਸਾਡੇ ਕਾਲਜਾਂ ਅਤੇ ਯੂਨੀਵਰਸਿਟੀਆਂ ਨੂੰ ਬਰਬਾਦ ਕਰਨਾ ਚਾਹੁੰਦੀ ਹੈ। ਹੁਣ ਸਿੱਧੀ ਜਿਹੀ ਗੱਲ ਇਹ ਆ ਵੀ ਉਹਦਾ ਉਹਨਾਂ ਦਾ ਮਤਲਬ ਇਹ ਆ ਵੀ ਜੋ ਭਾਜਪਾ ਜਾਂ ਜੋ ਆਪਣੀ ਆਪਣੀ ਜਿਹੜੀਆਂ ਆਪਣੀ ਉਹਨਾਂ ਦੀ ਜਿਹੜੀ ਆਈਡੀਓਲੋਜੀ ਆ, ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ ਥੋਪਣਾ ਚਾਹੁੰਦੀ ਆ। ਸੋ ਪਹਿਲੀ ਗੱਲ ਤਾਂ ਇਹ ਆ ਜੀ ਵੀ ਭਾਜਪਾ ਦੀ ਪੰਜਾਬ ਵਿੱਚ ਕੋਈ ਸਰਕਾਰ ਹੈ ਨਹੀਂ ਗੀ, ਸਰਕਾਰ ਹੈਗੀ ਆ ਇੱਥੇ ਆਮ ਆਦਮੀ ਪਾਰਟੀ ਦੀ। ਅਤੇ ਸਟੇਟ ਤੋਂ ਬਿਨਾਂ, ਸਟੇਟ ਦੇ ਕੰਟਰੀਬਿਊਸ਼ਨ ਤੋਂ ਬਿਨਾਂ ਸੈਂਟਰ ਗਵਰਨਮੈਂਟ ਸਿੱਧੇ ਰੂਪ ਵਿੱਚ ਤੁਹਾਡੇ 'ਤੇ ਹਮਲਾ ਨਹੀਂ ਕਰ ਸਕਦੀ ਗੀ, ਬੇਸ਼ਰਤ ਹੈ ਕਿ ਤੁਸੀਂ ਉਹਨਾਂ ਦੀ ਪਾਲਿਸੀ ਨੂੰ ਨੂੰ ਕਿਵੇਂ ਮੰਨ ਰਹੇ ਹੋ। ਬਿਨਾਂ ਪਰਮਿਸ਼ਨ ਤੋਂ ਜਾਂ ਬਿਨਾਂ ਜੋ ਵੀ ਆਪਣਾ ਜੋ ਪਿਛਲੇ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਵਿੱਚ ਰੌਲਾ ਚੱਲ ਰਿਹਾ ਹੈ ਵੀ ਮੇਨਲੀ ਇਹ ਸਾਰੇ ਜਿਹੜੇ ਆਪਣੇ ਇਸ਼ੂ ਚੱਕਾਂਗੇ ਅੱਜ, ਉਹ ਮੇਨਲੀ ਉਹਨਾਂ ਦਾ ਕੇਂਦਰੀ ਕੇਂਦਰਿਤ ਪੁਆਇੰਟ ਕੀ ਹੋਊਗਾ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੀ ਹੋਊਗਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਦੇ ਅੰਦਰ ਅੰਤਰਗਤ ਹੀ ਇਹ ਬਿਆਨ ਆਇਆ ਹੈਗਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ, ਕਿਉਂਕਿ ਨਾ ਤਾਂ ਇਹ ਬਿਆਨ ਪਹਿਲਾਂ ਆਇਆ ਤੇ ਨਾ ਹੀ ਇਸ ਤੋਂ ਬਾਅਦ, ਇਸ ਤੋਂ ਬਾਅਦ ਤਾਂ ਬਹੁਤ ਬਿਆਨ ਆਉਣਗੇ। ਤੇ ਮੀਨਸ ਕਿ ਮੇਨਲੀ ਇਹਦਾ ਬਿਆਨ ਪੰਜਾਬ ਯੂਨੀਵਰਸਿਟੀ ਦੇ ਜੋ ਕੇਂਦਰੀਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ, ਜੋ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀਆਂ ਸੀ, ਉਹਦੇ ਅੰਤਰਗਤ ਆਇਆ ਹੈਗਾ। ਸੋ ਇਹਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੈਗੀਆਂ ਜੀ ਕਿ ਉਹਦੇ ਵਿੱਚ ਕਿਵੇਂ ਸੈਂਟਰ ਗਵਰਨਮੈਂਟ, ਕਿਵੇਂ ਸਟੇਟ ਗਵਰਨਮੈਂਟ ਫੰਡ ਨੂੰ ਇਕੱਠਾ ਕਰਦੇ ਆ ਦੋਵੇਂ ਰਲ ਕੇ, ਜਿਹਦੇ ਵਿੱਚ ਸਿਕਸਟੀ ਪਰਸੈਂਟ ਸੈਂਟਰ ਗਵਰਨਮੈਂਟ ਦਾ ਪੋਰਸ਼ਨ ਹੁੰਦਾ ਗਾ ਅਤੇ ਉਹਦੇ ਵਿੱਚ ਫੋਰਟੀ ਪਰਸੈਂਟ ਸਰਕਾਰ ਦਾ ਜੋ ਸਟੇਟ ਗਵਰਨਮੈਂਟ ਹੁੰਦੀ ਆ ਉਹਦਾ ਪੋਰਸ਼ਨ ਹੁੰਦਾ ਗਾ। ਪਿਛਲੇ ਲੰਮੇ ਸਮੇਂ ਤੋਂ ਚਾਹੇ ਤਾਂ ਇਹ ਸਰਕਾਰ ਤੇ ਚਾਹੇ ਕਿ ਮਗਰਲੀਆਂ ਸਰਕਾਰਾਂ, ਇਹਨਾਂ ਨੇ ਆਪਣਾ ਜੋ ਚਾਲੀ ਪਰਸੈਂਟ ਬਣਦਾ ਫੰਡ ਆ ਉਹ ਗਵਰਨਮੈਂਟ ਨੂੰ ਨਹੀਂ, ਉਹ ਯੂਨੀਵਰਸਿਟੀ ਨੂੰ ਨਹੀਂ ਦਿੱਤਾ ਗਾ। ਇਸ ਕਰਕੇ ਇਹ ਵੀ ਇੱਕ ਕਾਰਨ ਆ ਜੋ ਆਪਾਂ ਪਹਿਲਾਂ ਹੀ ਵੀਡੀਓ ਵਿੱਚ ਡਿਸਕਸ ਕੀਤਾ ਸੀ ਵੀ ਇਹ ਵੀ ਇੱਕ ਕਾਰਨ ਆ ਕਿ ਯੂਨੀਵਰਸਿਟੀ ਦਾ ਸੈਂਟਰਲਾਈਜੇਸ਼ਨ ਕੀਤਾ ਜਾ ਰਿਹਾ ਹੈ ਜਾਂ ਕੀਤਾ ਜਾਊਗਾ। ਦੂਜੀ ਗੱਲ ਇਹ ਆਉਂਦੀ ਆ ਕਿ ਇੱਕ ਇੱਥੇ ਆਉਂਦੀ ਹੈ ਵੀ ਇਸ ਸੈਂਟਰਲਾਈਜੇਸ਼ਨ ਦਾ ਵਿਰੋਧ ਕੌਣ ਕੌਣ ਕਰ ਰਿਹਾ ਹੈ। ਪਹਿਲੀ ਗੱਲ ਤਾਂ ਸਟੂਡੈਂਟ ਵਿਰੋਧ ਕਰ ਰਹੇ ਆ, ਦੂਜਾ ਪੋਲੀਟੀਕਲ ਲੌਬੀ ਇਸ ਦਾ ਬਹੁਤ ਵਿਰੋਧ ਕਰੀ ਜਾਂਦੀ ਆ, ਜਿਵੇਂ ਕਿ ਇਹ ਪਾਲਿਸੀ ਸੈਂਟਰਲ ਗਵਰਨਮੈਂਟ ਨੇ ਲਿਆਂਦੀ ਆ, ਜਿਹੜੀ ਕਿ ਉੱਪਰ ਆਪਣੀ ਭਾਜਪਾ ਦੀ ਮੈਜੋਰਟੀ ਉਹਨਾਂ ਕੋਲ ਹੈਗੀ ਆ, ਅਤੇ ਇਹਦਾ ਵਿਰੋਧ ਕੌਣ ਕਰ ਰਹੇ ਨੇ? ਜੋ ਵੀ ਪੰਜਾਬ ਵਿੱਚ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ, ਸਟੂਡੈਂਟ ਪਾਰਟੀਆਂ ਹੈਗੀਆਂ ਨੇ, ਉਹ ਵਿਰੋਧ ਕਰ ਕਰ ਰਹੀਆਂ ਨੇ।
ਚਲੋ ਸਟੂਡੈਂਟ ਪਾਰਟੀਆਂ ਦਾ ਆਪਾਂ ਇਹ ਮੰਨ ਲੈਂਦੇ ਹਾਂ ਵੀ ਸਟੂਡੈਂਟ ਪਾਰਟੀਆਂ ਦਾ ਵਿਰੋਧ ਕਰਨਾ ਕਿਤੇ ਨਾ ਕਿਤੇ ਜਾਇਜ਼ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਕੱਲ੍ਹ ਨੂੰ ਯੂਨੀਵਰਸਿਟੀ 'ਤੇ ਕੋਈ ਸੈਂਟਰਲਾਈਜੇਸ਼ਨ ਹੋਊਗੀ ਤਾਂ ਉਹਦੇ 'ਤੇ ਫੀਸ ਇੱਕ ਬਹੁਤ ਵੱਡਾ ਇਸ਼ੂ ਬਣੂਗਾ ਵੀ ਉਹ ਮੇ ਬੀ ਉਹ ਫੀਸ ਨੂੰ ਕੀ ਕਰ ਦੇਣ, ਹਾਈਕ ਕਰ ਦੇਣ, ਬਹੁਤ ਜ਼ਿਆਦਾ ਹਾਈਕ ਕਰ ਦੇਣ ਕਿ ਜਿਹੜਾ ਗਰੀਬ ਬੱਚੇ ਦੇ ਅਫੋਰਡ ਤੋਂ ਬਾਹਰ ਚਲਾ ਜਾਵੇ। ਪਰ ਇਹਦੇ ਵਿੱਚ ਘਟਨਾਵਾਂ ਇਹ ਆ ਰਹੀਆਂ ਨੇ ਕਿ ਜਿਹੜੀ ਪਾਰਟੀ ਨੇ ਅੱਜ ਇਹ ਪਾਲਿਸੀ ਲੈ ਕੇ ਆਂਦੀ ਆ, ਮੇਨਲੀ ਉਹ ਸੈਂਟਰਲ ਗਵਰਨਮੈਂਟ ਨੇ ਪਾਰਟੀ ਲੈ ਕੇ ਸੈਂਟਰਲ ਗਵਰਨਮੈਂਟ ਨੇ ਇਹ ਪਾਲਿਸੀ ਲੈ ਕੇ ਆਂਦੀ ਆ ਸੈਂਟਰਲਾਈਜੇਸ਼ਨ ਦਾ, ਉਹਦਾ ਵਿਰੋਧ ਕੌਣ ਕੌਣ ਕਰ ਰਹੇ ਨੇ? ਲਗਭਗ ਲਗਭਗ ਸਾਰੀਆਂ ਪੰਜਾਬ ਦੀਆਂ ਖੇਤਰੀ ਪਾਰਟੀਆਂ ਜਾਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਵਿਰੋਧ ਕਰ ਰਹੀਆਂ ਨੇ। ਜਿੰਨੇ ਵੀ ਸਟੂਡੈਂਟ ਵਿੰਗ ਬਣੇ ਹੋਏ ਨੇ ਯੂਨੀਵਰਸਿਟੀ ਲੈਵਲ 'ਤੇ, ਜਿਵੇਂ ਕਿ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਹੈਗਾ, ਆਪਣਾ ਸੋਪੂ ਗਰੁੱਪ ਆ, ਪੂਸੂ ਗਰੁੱਪ ਆ, ਇੱਕ N S U I group ਆ, ਇੱਕ ਐਸ ਐਫ ਐਸ ਗਰੁੱਪ ਆ, ਮੀਨਸ ਕਿ ਬਹੁਤ ਸਾਰੇ ਇੱਕ ਲਲਕਾਰ ਗਰੁੱਪ ਬਣਿਆ ਹੋਇਆ ਹੈਗਾ ਸਟੂਡੈਂਟ ਵਿੰਗ ਦਾ, ਕਿ ਜਿਨ੍ਹਾਂ ਚੋਂ ਉਹ ਆਪਣੇ ਰਿਪਰੈਜ਼ੈਂਟੇਟਿਵ ਚੁਣ ਕੇ ਅੱਗੇ ਭੇਜਦੇ ਹਨ। ਹੁਣ ਇੱਥੇ ਗੱਲ ਇਹ ਆ ਰਹੀ ਹੈ ਕਿ ਅੱਜ ਇੱਕ ਮੈਂ ਕੱਲ੍ਹ ਵੀ ਇੱਕ ਨਿਊਜ਼ ਵੇਖ ਰਿਹਾ ਸੀਗਾ ਜਾਂ ਇੱਕ ਸੋਸ਼ਲ ਮੀਡੀਆ 'ਤੇ ਫੈਲ ਰਿਹਾ ਸੀਗਾ ਕਿ ਜਿਹੜੀ ਇਹ ਸੈਂਟਰਲਾਈਜੇਸ਼ਨ ਦੀ ਪਾਲਿਸੀ ਇਹ ਪਹਿਲੀ ਵਾਰ ਨਹੀਂ ਹੋਈਗੀ। ਇਸ ਤੋਂ ਪਹਿਲਾਂ ਹੁਣ ਇਹ ਹਾਸੇ ਵਾਲੀ ਗੱਲ ਇਹ ਆ ਵੀ ਇਸ ਤੋਂ ਪਹਿਲਾਂ ਜਿਹੜੇ ਸਟੂਡੈਂਟ ਵਿੰਗ ਇੱਥੇ ਪ੍ਰਦਰਸ਼ਨ ਕਰ ਰਹੇ ਨੇ ਸੈਂਟਰਲਾਈਜੇਸ਼ਨ ਦੇ ਅਗੇਂਸਟ, ਇਹੀ ਸਟੂਡੈਂਟ ਵਿੰਗ ਇਸ ਤੋਂ ਪਹਿਲਾਂ ਦੋ ਹਜ਼ਾਰ ਅੱਠ ਨੌ ਵਿੱਚ ਅੱਠ ਨੌ ਵਿੱਚ ਉਦੋਂ ਕਾਂਗਰਸ ਦੀ ਗਵਰਨਮੈਂਟ ਹੁੰਦੀ ਸੀ ਸੈਂਟਰਲ ਗਵਰਨਮੈਂਟ 'ਚ, ਅਤੇ ਉਦੋਂ ਦੋ ਹਜ਼ਾਰ ਅੱਠ ਨੌ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੀ ਗਵਰਨਮੈਂਟ ਹੁੰਦੀ ਸੀ। ਉਦੋਂ ਇਹੀ ਸਟੂਡੈਂਟ ਵਿੰਗ, ਕਾਂਗਰਸ ਦਾ ਸਟੂਡੈਂਟ ਵਿੰਗ ਦੋ ਹਜ਼ਾਰ ਅੱਠ ਨੌ ਵਿੱਚ ਆਪਣੀ ਸੈਂਟਰਲ ਗਵਰਨਮੈਂਟ ਨੂੰ ਅਪਰੋਚ ਕਰਦੇ ਆ ਕਿ ਤੁਸੀਂ ਇਸ ਯੂਨੀਵਰਸਿਟੀ ਦਾ ਸੈਂਟਰਲਾਈਜੇਸ਼ਨ ਕਰ ਲਓ। ਉਹਦਾ ਰੀਜ਼ਨ ਕੀ ਸੀਗਾ? ਕਿਉਂਕਿ ਸਟੇਟ ਗਵਰਨਮੈਂਟ ਆਪਣਾ ਬਣਦਾ ਫੰਡ ਆ ਜੋ ਚਾਲੀ ਪਰਸੈਂਟ ਆ ਉਹ ਯੂਨੀਵਰਸਿਟੀ ਨੂੰ ਨਹੀਂ ਪ੍ਰੋਵਾਈਡ ਕਰ ਰਹੀ ਸੀ। ਉਹਦਾ ਲੋਸ ਬਹੁਤ ਹੁੰਦਾ ਹੈਗਾ, ਸਟੂਡੈਂਟ ਫੀਸ ਹਾਈਕ ਹੁੰਦੀ ਆ ਜਾਂ ਫਿਰ ਸੈਲਰੀਜ਼ ਵਿੱਚ ਦਿੱਕਤ ਆਉਂਦੀ ਆ, ਤਾਂ ਉਹ ਵੀ ਇੱਕ ਰੀਜ਼ਨ ਸੀਗਾ। ਪਰ ਹੁਣ ਸੈਂਟਰਲ ਗਵਰਨਮੈਂਟ ਬੀਜੇਪੀ 'ਚ ਆ, ਬੀਜੇਪੀ ਦੀ ਆ, ਅਤੇ ਜਿਹੜੇ ਉਦੋਂ ਦੇ ਇਹਦੇ ਸੈਂਟਰਲਾਈਜੇਸ਼ਨ ਦੇ ਸਪੋਰਟਸ ਵਿੱਚ ਸੀਗੇ, ਸਪੋਰਟ ਵਿੱਚ ਸੀਗੇ ਵੀ ਸੈਂਟਰਲਾਈਜੇਸ਼ਨ ਯੂਨੀਵਰਸਿਟੀ ਦਾ ਹੋਣਾ ਚਾਹੀਦਾ, ਉਹ ਹੁਣ ਇਹਦੇ ਅਗੇਂਸਟ ਵਿੱਚ ਆ ਗਏ ਆ। ਇਹ ਹੁਣ ਕੋਈ ਕੋਈ ਹਿਸਾਬ ਦਾ ਨਹੀਂ ਆ ਰਿਹਾ ਵੀ ਹੁਣ ਕਿਹੜੇ ਪਾਸੇ ਗੱਲ ਜਾ ਰਹੀ ਹੈ, ਵੀ ਇੱਕ ਪਾਸੇ ਤਾਂ ਤੁਸੀਂ ਉਹਦੇ ਅਗੇਂਸਟ ਹੋ ਅਤੇ ਦੂਜੀ ਸਾਈਡ ਤੁਸੀਂ ਉਹਦੇ ਫੇਵਰ ਵਿੱਚ ਹੋ। ਇਸ ਤੋਂ ਪਹਿਲਾਂ ਤੁਸੀਂ ਉਹਦੇ ਫੇਵਰ ਵਿੱਚ ਸੀ, ਪਰ ਜਦੋਂ ਹੁਣ ਤੁਹਾਡੀ ਗਵਰਨਮੈਂਟ ਅਗੇਂਸਟ ਆ ਗਈ ਆ, ਆਪੋਜੀਸ਼ਨ ਆ ਗਈ ਆ, ਤਾਂ ਹੁਣ ਤੁਸੀਂ ਉਸਦੇ ਕੀ ਆ ਅਗੇਂਸਟ ਹੋ। ਇਹ ਥੋੜ੍ਹੀ ਸਮਝਣ ਵਾਲੀ ਗੱਲ ਆ ਵੀ ਪਤਾ ਨਹੀਂ ਕੀ ਸਿਸਟਮ ਚੱਲ ਰਿਹਾ ਹੈਗਾ। ਅਤੇ ਇੱਕ ਗੱਲ ਤਾਂ ਇਹ ਹੋ ਗਈ ਆ। ਦੂਜੀ ਗੱਲ ਇਹ ਹੈਗੀ ਆ ਵੀ ਆਪਣੇ ਜਿਹੜੇ ਪੰਜਾਬ ਦੇ ਕੇਂਦਰੀ ਮੰਤਰੀ ਆ, ਰੇਲਵੇ ਕੇਂਦਰੀ ਮੰਤਰੀ ਆ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਦਾ ਇੱਕ ਬਿਆਨ ਆਇਆ ਗਾ ਇਸੇ ਹੀ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਜੋ ਇੱਥੇ ਧਰਨਾ ਵਿਰੋਧ ਹੋ ਰਹੇ ਨੇ, ਇਹਨੂੰ ਲੈ ਕੇ ਇੱਕ ਬਿਆਨ ਆਇਆ ਗਾ। ਪਹਿਲਾਂ ਤਾਂ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦਾ ਕਿ ਬੀਜੇਪੀ ਪਾਰਟੀ ਵੱਲੋਂ ਕੋਈ ਨਾ ਕੋਈ ਯੂਨੀਵਰਸਿਟੀ ਦੇ ਲਈ ਬਿਆਨ ਦੇ ਰਹੇ ਹਨ। ਹਾਲਾਂਕਿ ਜੋ ਵੀ ਆਪਣਾ ਬੀਜੇਪੀ ਵਿੱਚ ਪੰਜਾਬ ਦੀ ਲੀਡਰਸ਼ਿਪ ਆ, ਉਹਨਾਂ ਦਾ ਇਸ 'ਤੇ ਕੋਈ ਬਿਆਨ ਨਹੀਂ ਆਇਆ ਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦਾ ਕਿ ਜਿਨ੍ਹਾਂ ਨੇ ਇਸ ਬਿਆਨ ਇਸ ਯੂਨੀਵਰਸਿਟੀ 'ਤੇ ਜੋ ਵਿਰੋਧ ਪ੍ਰਦਰਸ਼ਨ ਹੋ ਰਿਹਾ ਹੈਗਾ, ਉਸ 'ਤੇ ਆਪਣੇ ਆਪਣਾ ਬਿਆਨ ਦਿੱਤਾ ਹੈਗਾ। ਸੋ ਹੁਣ ਬਿਆਨ ਸਮਝੋ, ਬਿਆਨ ਹੈ ਕੀ ਆ। ਉਹਨਾਂ ਦਾ ਬਿਆਨ ਇਹ ਆ ਜੀ ਕਿ ਜੋ ਯੂਨੀਵਰਸਿਟੀ ਵਿੱਚ ਇਹ ਮੁੱਦਾ ਹੋ ਰਿਹਾ ਹੈਗਾ, ਵਿਰੋਧ ਪ੍ਰਦਰਸ਼ਨ ਹੋ ਰਿਹਾ ਹੈਗਾ ਸੈਂਟਰਲਾਈਜੇਸ਼ਨ ਦਾ, ਉਹ ਕਹਿੰਦੇ ਵੀ ਇੱਕ ਪਾਸੇ ਤਾਂ ਸਟੂਡੈਂਟ ਵਿੰਗ ਆਪਣੀ ਸਟੇਜ ਲਾ ਰਿਹਾ ਹੈਗਾ ਵੀ ਜੋ ਉਹਨਾਂ ਦਾ ਹੱਕ ਬਣਦਾ, ਚਲੋ ਉਹ ਉਹਨਾਂ ਦਾ ਉਹਨਾਂ ਨੇ ਫੇਵਰ ਕੀਤਾ ਵੀ ਸਟੂਡੈਂਟ ਨੂੰ ਇਹਨਾਂ ਦਾ ਚਲੋ ਅਗੇਂਸਟ ਹੋਣਾ ਬਣਦਾ ਵੀ ਸੈਂਟਰਲਾਈਜੇਸ਼ਨ ਦਾ, ਪਰ ਉਹਨਾਂ ਨੇ ਇੱਕ ਇਹ ਵੀ ਕਿਹਾ ਕਿ ਇਹਦੇ ਵਿੱਚ ਕੁਛ ਕੁ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਆਪਣੀ ਇੱਕ ਅਲੱਗ ਸਟੇਟ ਲਾ ਸਟੇਟ ਲਾ ਲਈ ਆ, ਸਟੇਜ ਲਾ ਲਈ ਆ। ਉਸ ਬੰਦੇ ਕਿਹੜੇ ਆ? ਉਹ ਕਹਿੰਦਾ ਵੀ ਉਹ ਬੰਦੇ ਉਹੀ ਬੰਦੇ ਆ ਜਿਹੜੇ ਪੰਜਾਬ ਦੇ ਹਰ ਮੁੱਦੇ ਵਿੱਚ ਕਾਮਨ ਜਿਹੇ ਬੰਦੇ ਹੁੰਦੇ ਆ ਬਸ। ਹੁਣ ਉਹਨਾਂ ਨੇ ਇੱਕ ਹਿੰਟ ਇਹ ਦਿੱਤਾ ਆਪਣੇ ਜੋ ਵੀ ਆਪਣਾ ਬਿਆਨ ਆਇਆ ਉਹਨਾਂ ਵਿੱਚ ਕਿ ਇਹਨਾਂ ਦਾ ਪੜ੍ਹਾਈ ਨਾਲ ਕੋਈ ਲੈਣ ਦੇਣ ਨਹੀਂ ਗਾ ਜੀ ਅਤੇ ਇਹ ਸਿਰਫ ਯੂਨੀਵਰਸਿਟੀ ਵਿੱਚ ਅੱਗ ਲਾਉਣ ਆਏ ਆ। ਉਹਨਾਂ ਨੇ ਇਹ ਹਿੰਟ ਦਿੱਤਾ ਵੀ ਇਹ ਬੰਦੇ ਕਾਮਨ ਕਿਹੜੇ ਆ। ਉਹ ਕਹਿੰਦੇ ਵੀ ਇੱਕ ਤਾਂ ਜਿਹੜਾ ਆਪਣਾ ਪੰਜਾਬ ਵਿੱਚ ਬੁੱਢੇ ਨਾਲੇ ਦਾ ਜੋ ਵਿਵਾਦ ਚੱਲੀ ਜਾਂਦਾ ਗਾ, ਉਹਦੀ ਸਾਫ਼ ਸਫਾਈ ਦਾ, ਕੁਛ ਤਾਂ ਬੰਦੇ ਉਹ ਆ। ਅਤੇ ਹੋਰ ਉਹਨਾਂ ਨੇ ਬਾਹਲਾ ਕੁਛ ਗੱਲ ਨਹੀਂ ਕਿਹਾ ਵੀ ਉਹਨਾਂ ਨੇ ਹਿੰਟ ਵਿੱਚ ਇਹ ਦਿੱਤਾ ਵੀ ਆਪਾਂ ਨੂੰ ਕਿਹੜੇ ਕਿਹੜੇ ਜਿਹੜੇ ਪੰਜਾਬ ਵਿੱਚ ਮੁੱਦੇ ਚੱਲ ਰਹੇ ਨੋਰਮਲੀ, ਇਹ ਬੰਦੇ ਅੱਗੇ ਹੀ ਹੁੰਦੇ ਆ ਬਸ। ਹੁਣ ਆਪਾਂ ਨੂੰ ਪਤਾ ਵੀ ਇੱਕ ਤਾਂ ਬੁੱਢੇ ਨਾਲੇ ਦਾ ਸਾਫ਼ ਸਫਾਈ ਦਾ ਮੁੱਦਾ ਹੈਗਾ ਆਪਣੇ ਕੋਲ ਪੰਜਾਬ ਚੱਲ ਰਿਹਾ ਹੈਗਾ, ਇੱਕ ਪੰਜਾਬ ਪੰਜਾਬੀ ਦਾ ਮੁੱਦਾ ਹੈਗਾ ਗਾ, ਇੱਕ ਪੰਜਾਬੀ ਸੂਬੇ ਦਾ ਮੁੱਦਾ ਹੈਗਾ ਗਾ, ਇੱਕ ਪੰਜਾਬੀ ਭਾਸ਼ਾ ਦਾ ਮੁੱਦਾ ਹੈਗਾ ਗਾ ਅਤੇ ਇੱਕ ਆਪਣੇ ਕੋਲੇ ਜੋ ਪ੍ਰਵਾਸੀਆਂ ਦਾ ਮੁੱਦਾ ਹੈਗਾ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਪੰਜਾਬ ਵਿੱਚ ਰਹਿੰਦੇ ਹਾਂ ਅਤੇ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਮੁੱਦਿਆਂ ਵਿੱਚ ਅੱਗੇ ਕੌਣ ਆਇਆ ਹੈਗਾ। ਅਤੇ ਉਹਨਾਂ ਦਾ ਕਹਿਣ ਦਾ ਮਤਲਬ ਵੀ ਬਸ ਸਿਰਫ ਇਹ ਚਾ ਇਹ ਜਿਹੜੇ ਕਾਮਨ ਜਿਹੇ ਬੰਦੇ ਹੈਗੇ ਆ, ਬਸ ਇਹੀ ਮੁੱਦਿਆਂ ਨੂੰ ਭੜਕਾ ਦਿੰਦੇ ਆ ਅਤੇ ਸਟੂਡੈਂਟ ਅਤੇ ਪੜ੍ਹਾਈ ਨਾਲ ਇਹਨਾਂ ਦਾ ਕੋਈ ਲੈਣ ਦੇਣ ਹੈ ਨਹੀਂ ਗਾ, ਬਸ ਯੂਨੀਵਰਸਿਟੀ ਵਿੱਚ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਕਰਦੇ ਰਹਿੰਦੇ ਆ। ਸੋ ਪਰ ਉਹਨਾਂ ਨੇ ਆਪਣਾ ਇਹ ਅੱਧਾ ਕੁ ਬਿਆਨ ਦਿੱਤਾ ਹੈ, ਪੂਰਾ ਬਿਆਨ ਉਹਨਾਂ ਵੀ ਨਹੀਂ ਦਿੱਤਾ ਹੈਗਾ। ਹੁਣ ਚਲੋ ਆਪਾਂ ਇਹ ਗੱਲ ਤਾਂ ਮੰਨ ਲੈਂਦੇ ਹਾਂ ਵੀ ਚਲੋ ਠੀਕ ਹੈ ਜੀ, ਉਹਨਾਂ ਦੀ ਇਹ ਗੱਲ ਸਹੀ ਆ ਵੀ ਜਿਹੜੇ ਪੰਜਾਬ ਦੇ ਮੁੱਦੇ ਹੈਗੇ ਆ ਉਹਨਾਂ ਵਿੱਚ ਇਹ ਕਾਮਨ ਬੰਦੇ ਹੈਗੇ ਆ, ਚਲੋ ਇਹ ਗੱਲ ਮੰਨਣ ਯੋਗ ਹੈਗੀ ਆ। ਪਰ ਉਹ ਇਹ ਗੱਲ ਬਿਆਨ ਦੇਣਾ ਭੁੱਲ ਗਏ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਗੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਉਹ ਅਕਾਲ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਉਹ ਬੀਜੇਪੀ ਦੀ ਆ, ਚਾਹੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਅੰਮ੍ਰਿਤਸਰ ਹੈਗੇ ਆ, ਜਾਂ ਜੋ ਵੀ ਹੁਣ ਵਾਰਸ ਪੰਜਾਬ ਦੇ ਨਵੀਂ ਪਾਰਟੀ ਹੈਗੀ।
ਫਿਰ ਇਹਨਾਂ 'ਚ ਬੰਦੇ ਤਾਂ ਕਾਮਨ ਹੀ ਆ ਨਾ। ਇਹ ਵੀ ਗੱਲ ਇਹ ਇਹ ਤਾਂ ਉਹ ਮੈਨੂੰ ਲੱਗਦਾ ਬਿਆਨ ਦੇਣਾ ਭੁੱਲ ਹੀ ਗਏ ਵੀ ਜੇਕਰ ਉੱਧਰ ਪੰਜਾਬ ਦੇ ਮੁੱਦਿਆਂ ਵਿੱਚ ਜਿਹੜੇ ਲੜ ਰਹੇ ਆ, ਪਤਾ ਨਹੀਂ ਉਹ ਸਹੀ ਆ ਕਿ ਨਹੀਂ, ਉਹ ਤਾਂ ਹੁਣ ਪੰਜਾਬ ਦੇ ਵਾਸੀਆਂ ਨੂੰ ਪਤਾ ਹੈਗਾ ਜਾਂ ਪੋਲੀਟੀਕਲ ਲੌਬੀ ਨੂੰ ਪਤਾ ਵੀ ਉਹ ਪੰਜਾਬ ਦੇ ਮੁੱਦੇ ਸਹੀ ਆ ਕਿ ਜਿਹੜੇ ਇੱਧਰਲੇ ਪਾਸੇ, ਇੱਧਰ ਵੀ ਤੁਸੀਂ ਵੀ ਤਾਂ ਕਾਮਨ ਹੀ ਹੋ ਨਾ, ਵੀ ਉਹੀ ਬੰਦੇ ਪਹਿਲਾਂ ਭਾਜਪਾ 'ਚ ਹੁੰਦੇ ਸੀਗੇ, ਉਹੀ ਕਾਂਗਰਸ 'ਚ ਹੋ ਗਏ, ਉਹੀ ਕਾਂਗਰਸ ਵਾਲੇ ਆਮ ਆਦਮੀ ਪਾਰਟੀ 'ਚ ਹੋ ਗਏ, ਆਮ ਆਦਮੀ ਵਾਲੇ ਅਕਾਲੀ ਦਲ 'ਚ ਹੋ ਗਏ, ਅਕਾਲੀ ਦਲ ਵਾਲੇ ਭਾਜਪਾ 'ਚ ਹੋ ਗਏ। ਮੀਨਸ ਕਿ ਬੰਦੇ ਤਾਂ ਫਿਰ ਉਹ ਵੀ ਕਾਮਨ ਹੀ ਆ ਨਾ, ਉਹੀ ਚਾਰ ਪੰਜ ਬੰਦੇ ਆ ਜੋ ਸੀ ਐਮ ਦੀ ਰੇਸ ਵਿੱਚ ਹੈਗੇ ਆ। ਜੇ ਉੱਥੇ ਕਾਮਨ ਹੋ ਸਕਦਾ, ਫਿਰ ਇੱਥੇ ਵੀ ਕਾਮਨ ਹੋ ਇੱਥੇ ਵੀ ਕਿਉਂ ਨਹੀਂ ਕਾਮਨ ਹੋ ਸਕਦੀ? ਸੋ ਇਹ ਵੀ ਥੋੜ੍ਹਾ ਜਿਹਾ ਇੱਕ ਪਾਸਾ ਬਿਆਨ ਨਾ ਬਿਆਨ ਨਾ ਆਇਆ ਕਰੇ, ਵੀ ਜੇ ਗੱਲ ਕਰਨੀ ਤਾਂ ਫਿਰ ਦੋਵੇਂ ਪਾਸੋਂ ਗੱਲ ਕੀਤੀ ਜਾਇਆ ਕਰੇ। ਚਲੋ ਜੀ, ਇੱਕ ਗੱਲ ਹੋਰ ਆਈ ਆਪਣੇ ਕੋਲੇ ਵੀ ਹੁਣ ਆਪਾਂ ਨੂੰ ਪਤਾ ਵੀ ਪੰਜਾਬ ਪ੍ਰਵਾਸੀਆਂ ਦੇ ਮੁੱਦੇ ਤੇ ਕਿਹੜੇ ਕਿਹੜੇ ਪਰਸਨ ਪੰਜਾਬ ਦੇ ਉਹ ਅੱਗੇ ਹੋ ਕੇ ਉਹਨਾਂ ਦਾ ਵਿਰੋਧ ਕਰ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਪ੍ਰਵਾਸੀ ਜਿਹੜੇ ਪੰਜਾਬ ਦੀ ਗੰਦ ਪਾਉਂਦੇ ਆ ਜਾਂ ਜੋ ਵੀ ਉਹਨਾਂ ਦੀ ਐਕਟੀਵਿਟੀ ਕਰਦੇ ਆ ਕਿ ਜਿਹੜੀਆਂ ਕਿ ਮੰਨਣਯੋਗ ਨਹੀਂ ਆ, ਵੀ ਇਹ ਐਕਟੀਵਿਟੀ ਪੰਜਾਬ 'ਚ ਨਹੀਂ ਹੋਣੀਆਂ ਚਾਹੀਦੀਆਂ। ਹੁਣ ਪਿਛਲੇ ਦਿਨ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਇੱਕ ਪਰਸਨ ਆ ਜੋ ਪ੍ਰਵਾਸੀਆਂ ਦੇ ਅਗੇਂਸਟ ਜਾਂ ਪ੍ਰਵਾਸੀਆਂ ਦੇ ਵਿਰੁੱਧ ਜੋ ਵੀ ਕਹਿ ਰਿਹਾ ਵੀ ਪੰਜਾਬ ਵਿੱਚ ਪ੍ਰਵਾਸੀ ਨਹੀਂ ਹੋਣੇ ਚਾਹੀਦੇ, ਕਿ ਇਹਨਾਂ ਨੂੰ ਇਹਨਾਂ ਦੀ ਇਹਨਾਂ ਨੂੰ ਵੋਟਿੰਗ ਰਾਈਟ ਨਹੀਂ ਹੋਣਾ ਚਾਹੀਦਾ ਗਾ, ਜਾਂ ਜੋ ਵੀ ਇਹਨਾਂ ਨੂੰ ਫੈਸਿਲਿਟੀ ਮਿਲਦੀ ਹੈ ਉਹ ਨਹੀਂ ਹੋਣੀ ਚਾਹੀਦੀ ਜਿਵੇਂ ਕਿ ਦੂਜੇ ਰਾਜਾਂ ਵਿੱਚ ਹੁੰਦੀ ਆ। ਉੱਥੇ ਫਿਰ ਇੱਕ ਸਟੂਡੈਂਟ ਸਟੂਡੈਂਟ ਹੀ ਕਹਾਂਗੇ ਆਪਾਂ, ਤਾਂ ਉੱਥੇ ਇੱਕ ਮੁੰਡਾ ਸਟੂਡੈਂਟ ਸੀਗਾ, ਉਹਨਾਂ ਨੇ ਫਿਰ ਉਸ ਸਪੈਸੀਫਿਕ ਪਰਸਨ ਨੂੰ ਕੁਐਸਚਨ ਪੁੱਛਿਆ ਕਿ ਚਲੋ ਜੀ ਤੁਸੀਂ ਇਹ ਕਹਿ ਰਹੇ ਹੋ ਵੀ ਰਵਾਇਤੀ ਪਾਰਟੀਆਂ ਕੁਛ ਨਹੀਂ ਕਰ ਰਹੀਆਂ, ਕੁਛ ਨਹੀਂ ਕਰ ਰਹੀਆਂ ਗਾ, ਵੀ ਉਹ ਕਹਿ ਰਿਹਾ ਵੀ ਚਲੋ ਤੁਹਾਡਾ ਕੀ ਵਿਜ਼ਨ ਹੋਊਗਾ ਵੀ ਤੁਸੀਂ ਪੰਜਾਬ ਨੂੰ ਬਚਾਉਣਾ ਗਾ ਤੇ ਤੁਹਾਡਾ ਕੀ ਵਿਜ਼ਨ ਹੋਊਗਾ। ਲੌਜਿਕ ਹੈਗਾ ਗਾ ਵੀ ਜਿਹੜੇ ਕੋਈ ਹੋਰ ਨਵੀਂ ਪਾਰਟੀ ਅੱਗੇ ਆ ਰਹੀ ਆ ਤਾਂ ਫਿਰ ਉਹਨਾਂ ਦਾ ਲੌਜਿਕ ਤਾਂ ਪਹਿਲਾਂ ਪੁੱਛਿਆ ਜਾਂਦਾ ਵੀ ਤੁਹਾਡਾ ਕੀ ਲੌਜਿਕ ਆ, ਤੁਸੀਂ ਇਹਨਾਂ ਨਾਲੋਂ ਕਿਵੇਂ ਵੱਖ ਹੋ ਕੇ ਕੰਮ ਕਰੋਗੇ, ਤੁਹਾਡੇ ਕੋਲ ਕਿੰਨੀ ਕੁ ਇੰਨੀ ਕੁ ਪਾਵਰ ਹੈਗੀ ਆ ਵੀ ਜੇ ਤੁਸ ਤੁਸੀਂ ਸਾਰੇ ਯੂਥ ਨੂੰ ਪਿੱਛੇ ਲਾ ਕੇ ਚੰਗੇ ਕੰਮਾਂ ਲਈ ਜਾਂ ਸਾਰੇ ਪੰਜਾਬ ਨੂੰ ਆਪਣੇ ਨਾਲ ਲਾ ਕੇ ਵੀ ਤੁਸੀਂ ਤੁਹਾਡੇ ਕੀ ਲੌਜਿਕ ਹੋਣਗੇ, ਤੁਸੀਂ ਕਿਵੇਂ ਇਹਨਾਂ ਨੂੰ ਸਹੀ ਕਰੋਗੇ ਜੋ ਵੀ ਪੰਜਾਬ ਦਾ ਸਿਸਟਮ ਹੋਵੇ। ਪਰ ਉੱਥੇ ਇੱਕ ਹੈਰਾਨੀ ਵਾਲੀ ਗੱਲ ਇਹ ਹੋਈ ਹੈ ਵੀ ਜਿਹੜੇ ਪਰਸਨ ਨੂੰ ਇਹ ਕੁਐਸਚਨ ਪੁੱਛਿਆ ਗਿਆ ਸੀ ਵੀ ਜਿਹੜਾ ਪੰਜਾਬ ਪ੍ਰਵਾਸੀਆਂ ਦੇ ਅਗੇਂਸਟ ਸੀਗਾ ਜਾਂ ਜੋ ਵੀ ਉਹਨਾਂ ਦੇ ਵੀ ਫੇਵਰ ਵਿੱਚ ਨਹੀਂ ਸੀ ਵੀ ਪੰਜਾਬ ਵਿੱਚ ਪ੍ਰਵਾਸੀਆਂ ਦਾ ਜ਼ਿਆਦਾ ਹੋ ਰਿਹਾ ਹੈਗਾ, ਵੀ ਇਹ ਨਹੀਂ ਹੋਣਾ ਚਾਹੀਦਾ ਗਾ। ਪਰ ਹੁਣ ਉਹ ਵੀ ਪਰਸਨ ਆਪਣੇ ਗੁਜ਼ਾਰੇ ਲਈ ਸਾਰਾ ਕੁਛ ਕਰਦਾ ਗਾ, ਵੀ ਆਪਾਂ ਵੀ ਹੁਣ ਜਿਵੇਂ ਮੈਂ ਇੱਕ ਟੀਚਰ ਹਾਂ, ਵੀ ਮੈਂ ਵੀ ਆਪਣੇ ਟੀ ਖਾ ਆਪਣੇ ਖਾਣ ਪੀਣ ਲਈ ਜਾਂ ਵੀ ਆਪਣੇ ਰੋਜ਼ਮੱਰਾ ਦੇ ਪੈਸਿਆਂ ਲਈ ਜਾਂ ਆਪਣੇ ਪਰਿਵਾਰ ਨੂੰ ਚਲਾਉਣ ਲਈ ਹਰੇਕ ਬੰਦਾ ਕੁਛ ਨਾ ਕੁਛ ਕਰਦਾ ਹੀ ਹੈ, ਕੋਈ ਨਾ ਕੋਈ ਕੰਮ ਕਰਦਾ ਹੀ ਆ। ਹੁਣ ਉਹ ਪਰਸਨ ਵੀ ਆਪਣਾ ਇੱਕ ਬਿਜ਼ਨਸ ਕਰਦਾ ਗਾ, ਕਰ ਸਕਦਾ ਗਾ, ਇਹਦੇ ਵਿੱਚ ਕੋਈ ਇਸ਼ੂ ਨਹੀਂ ਗਾ ਵੀ ਹਰੇਕ ਬੰਦਾ ਪੈਸਾ ਕਮਾਉਣ ਲਈ ਕੁਛ ਵੀ ਕਰ ਸਕਦਾ ਗਾ। ਪਰ ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜਾ ਬੰਦਾ ਪ੍ਰਵਾਸੀਆਂ ਦੇ ਅਗੇਂਸਟ ਆ, ਪ੍ਰਵਾਸੀਆਂ ਦੇ ਵਿਰੋਧ ਵਿੱਚ ਆ, ਜੇ ਉਹੀ ਬੰਦਾ ਆਪਣੇ ਕੰਮ 'ਤੇ ਪ੍ਰਵਾਸੀ ਰੱਖੀ ਬੈਠਾ ਹੋਵੇ ਫਿਰ ਫਿਰ ਇਹ ਗੱਲ ਕਿੱਥੇ ਜਾਂਦੀ ਹੈ?
ਜੇ ਉਹਨਾਂ ਉਹਨਾਂ ਨੂੰ ਇੱਕ ਪੱਤਰਕਾਰ ਵੀਰ ਨੇ ਕੁਐਸਚਨ ਪੁੱਛਿਆ ਸੀਗਾ ਵੀ ਹਾਂਜੀ, ਤੁਸੀਂ ਤਾਂ ਕਹਿ ਰਹੇ ਹੋ ਵੀ ਪ੍ਰਵਾਸੀਆਂ ਦੇ ਪ੍ਰਵਾਸੀ ਆਏ ਆ ਪੰਜਾਬ ਵਿੱਚ, ਪ੍ਰਵਾਸੀ ਆਏ ਆ, ਤੇ ਤੁਸੀਂ ਆਪਣੇ ਇਸ ਕੰਮ ਦੇ ਪ੍ਰਵਾਸੀ ਰੱਖੀ ਬੈਠੇ ਹੋ। ਉਹਨਾਂ ਨੇ ਫਿਰ ਹੱਸ ਕੇ ਜਵਾਬ ਇਹ ਦਿੱਤਾ ਵੀ ਮੈਨੂੰ ਪੰਜਾਬ ਵਿੱਚੋਂ ਇਹ ਕਾਰਾਗਰੀ ਵਾਲੇ ਬੰਦੇ ਲੱਭਦੇ ਨਹੀਂ। ਉਹ ਇਹ ਵੀ ਇੱਕ ਸਵਾਲ ਵੀ ਐਡਾ ਪੰਜਾਬ ਆ, ਦੋ ਢਾਈ ਤਿੰਨ ਕਰੋੜ ਰੁਪਈ, ਤਿੰਨ ਕਰੋੜ ਆਪਣੀ ਪਾਪੂਲੇਸ਼ਨ ਹੈਗੀ ਵੀ ਤੁਹਾਨੂੰ ਬਾਰਾਂ ਪੰਦਰਾਂ ਬੰਦੇ ਨਹੀਂ ਲੱਭਦੇ ਜਿਹੜੇ ਕੰਮ ਅਗਰ ਤੁਸੀਂ ਕਰਨਾ। ਵੀ ਇਹ ਹੁਣ ਘੁੰਮਣ ਘੇਰੀਆਂ ਪਈਆਂ ਪਈਆਂ ਆਈਆਂ ਵੀ ਇੱਕ ਪਾਸੇ ਤੁਸੀਂ ਆਪਣੇ ਆਪ ਨੂੰ ਸਹੀ ਕਹੀ ਜਾਂਦੇ ਹੋ, ਇੱਕ ਪਾਸੇ ਤੁਸੀਂ ਆਪ ਆਪਣੇ ਆਪ ਨੂੰ ਦੂਜੇ ਸ਼ਬਦਾਂ ਵਿੱਚ ਅਗੇਂਸਟ ਕਹੀ ਜਾਂਦੇ ਹੋ। ਤੁਸੀਂ ਗੱਲ ਕਰੀ ਜਾਂਦੇ ਹੋ ਤੁਹਾ ਉਹ ਤਾਂ ਸਹੀ ਆ, ਜੇ ਉਹੀ ਪਰਸਨ ਕੋਈ ਹੋਰ ਗੱਲ ਕਰੀ ਜਾਂਦਾ ਹੈਗਾ, ਸੇਮ ਗੱਲ ਹੀ ਕਰੀ ਜਾਂਦਾ, ਉਹ ਉਹ ਤੁਸੀਂ ਕਹਿੰਦੇ ਵੀ ਉਹ ਤਾਂ ਗਲਤ ਆ। ਹੁਣ ਪੰਜਾਬ ਦੀ ਸਿਆਸਤ ਵਿੱਚ ਇਹੀ ਹੋ ਰਿਹਾ ਗਾ, ਇੱਕ ਪਾਸੇ ਤੁਸੀਂ ਸਹੀ ਕਹਿ ਰਹੇ ਹੋ, ਜਦੋਂ ਤੁਹਾਡੀ ਓਪੋਜੀਸ਼ਨ ਆਉਂਦੀ ਆ ਜਾਂ ਤੁਹਾਡੀ ਪਾਰਟੀ ਆਉਂਦੀ ਆ ਤਾਂ ਤੁਸੀਂ ਉਹਦੇ ਕੀ ਆ ਗਲਤ ਅਗੇਂਸਟ ਹੋ ਜਾਂਦੇ ਹੋ ਵੀ ਇਹ ਚੀਜ਼ ਸਹੀ ਨਹੀਂ ਗੀ। ਹੁਣ ਪੰਜਾਬ ਦੇ ਲੋਕ ਹੁਣ ਕਿਹੜੇ ਪਾਸੇ ਜਾਣ? ਪਹਿਲਾਂ ਤੁਹਾਨੂੰ ਵੋਟਾਂ ਪਾ ਦਿੰਦੇ ਆ ਵੀ ਚਲੋ ਜੀ ਇਹ ਬੰਦੇ ਦੀ ਆਈਡੀਓਲੋਜੀ ਇਹ ਆ, ਇਹ ਬਾਕੀਆਂ ਨਾਲੋਂ ਥੋੜ੍ਹਾ ਜਿਹਾ ਵੱਖ ਹੈਗਾ ਗਾ। ਜਦੋਂ ਤੁਸੀਂ ਆਪਣੀ ਪਾਵਰ ਵਿੱਚ ਆਉਂਦੇ ਹੋ ਜਾਂ ਤੁਹਾਨੂੰ ਕੋਈ ਚਾਰ ਕੁ ਵੋਟਾਂ ਪੈ ਜਾਂਦੀਆਂ ਆ, ਤਾਂ ਫਿਰ ਤੁਸੀਂ ਉਹੀ ਸੇਮ ਫਿਰ ਮੁੱਦੇ ਘੁਮਾ ਦਿੰਦੇ ਹੋ ਵੀ ਜੋ ਪਹਿਲਾਂ ਕੁਛ ਕਰ ਰਹੇ ਸੀ ਉਹੀ ਤੁਸੀਂ ਹੁਣ ਕਰੀ ਜਾਂਦੇ। ਸੋ ਇਹ ਥੋੜ੍ਹੇ ਜਿਹੇ ਕਾਮਨ ਜਿਹੇ ਮੁੱਦੇ ਸੀਗੇ ਵੀ ਇਹ ਹੁਣ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਵੀ ਹੁਣ ਅਸੀਂ ਕੀ ਕਰੀਏ। ਜੇ ਤੁਸੀਂ ਕਿਸੇ ਪਾਸੇ ਜਿੰਦਾਬਾਦ ਕਰਦੇ ਹੋ ਤਾਂ ਉਹ ਪਰਸਨ ਜਿਹਦੇ ਲਈ ਤੁਸੀਂ ਜਿੰਦਾਬਾਦ ਕਰੀ ਜਾਂਦੇ ਹੋ, ਉਹ ਪਰਸਨ ਤੁਹਾਨੂੰ ਛੱਡ ਕੇ ਕਿਸੇ ਹੋਰ ਲਈ ਜਿੰਦਾਬਾਦ ਕਰੀ ਜਾਂਦਾ, ਜੇ ਜਿਹਦੇ ਪਹਿਲਾਂ ਉਹ ਅਗੇਂਸਟ ਹੁੰਦਾ। ਹੁਣ ਇਹ ਥੋੜ੍ਹੀਆਂ ਜਿਹੀਆਂ ਘੁੰਮਣ ਘੇਰੀਆਂ ਜਿਹੀਆਂ ਹੈਗੀਆਂ, ਕੋਈ ਹਾਸੋਹੀਣੀਆਂ ਗੱਲਾਂ ਵੀ ਹੈਗੀਆਂ ਵੀ ਹੁਣ ਪੰਜਾਬ ਦੇ ਲੋਕ ਫਿਰ ਕਰਨ ਕੀ, ਕਿਹੜੇ ਪਾਸੇ ਜਾਣ। ਬਾਕੀ ਤੁਹਾਡੇ ਵਿਚਾਰ ਜੀ, ਇਹ ਦੋ ਤਿੰਨ ਗੱਲਾਂ ਸੀਗੀਆਂ। ਇਸ ਤੋਂ ਬਾਅਦ ਵੀ ਮੈਨੂੰ ਲੱਗਦਾ ਇਨ ਫਿਊਚਰ ਇਹੀ ਗੱਲਾਂ ਕਾਮਨ ਹੀ ਹੋਣਗੀਆਂ, ਕੋਈ ਇਹਦੇ ਵਿੱਚ ਕੋਈ ਜ਼ਿਆਦਾ ਮੋੜ ਤੋੜ ਥੋੜ੍ਹਾ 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 ਚੇਂਜ ਹੋ ਸਕਦਾ ਹੈਗਾ, ਪਰ ਜ਼ਿਆਦਾ ਇਹੀ ਵਰਡਿੰਗ ਦੀ ਯੂਜ਼ ਹੋਊਗੀ। ਬਾਕੀ ਤੁਹਾਡੇ ਵਿਚਾਰ ਇਹਦੇ ਬਾਰੇ ਕੀ ਹੋ ਸਕਦੇ ਆ ਜ਼ਰੂਰ ਦੱਸੋ, ਸ਼ੇਅਰ ਕਰੋ, ਕਮੈਂਟ ਕਰੋ। ਕੋਈ ਉਹ ਜਿਹੀ ਗੱਲ ਕਹੀ ਗਈ ਹੋਵੇ ਵੀਡੀਓ ਵਿੱਚ, ਕਿਸੇ ਦੀ ਕਿਸੇ ਦਾ ਬਾਏ ਨੇਮ ਨਾਂ ਲਿਆ ਗਿਆ ਹੋਵੇ ਤਾਂ ਉਹਨਾਂ ਤੋਂ ਗੁਸਤਾਖੀ ਮੰਗਦੇ ਆ, ਪਰ ਜੇ ਗੱਲ ਸਹੀ ਹੋਈ ਤਾਂ ਫਿਰ ਉਹ ਇਸ ਗੱਲ ਨੂੰ ਸਹਿਮਤ ਵੀ ਹੋਣਗੇ ਵੀ ਇਹ ਗੱਲ ਸਹੀ ਆ। ਤੇ ਐਵੇਂ ਇੱਕ ਪਾਸਾ ਇੱਕ ਪਾਸੇ ਆਪਾਂ ਕਿਸੇ ਨੂੰ ਸਹੀ ਕਹੀ ਜਾਂਦੇ ਹਾਂ, ਦੂਜੇ ਪਾਸੇ ਉਹੀ ਬੰਦਾ ਉਹ ਚੀਜ਼ ਨੂੰ ਗਲਤ ਕਹੀ ਜਾਂਦਾ। ਗੱਲ ਇੱਕ ਹੀ ਹੈਗੀ ਆ, ਫਿਰ ਇਹਦੇ ਪਿੱਛੇ ਕੋਈ ਲੌਜਿਕ ਨਹੀਂ ਬਣਦਾ ਨਾ। ਸੋ ਸੋ ਆਪਣੇ ਥੋੜ੍ਹੇ ਵਿਚਾਰ ਦਿਓ, ਜ਼ਰੂਰ ਜ਼ਰੂਰ ਦਿਓ ਜੀ ਕਮੈਂਟ ਬਾਕਸ ਵਿੱਚ। ਪੇਜ ਨੂੰ ਸ਼ੇਅਰ ਕਰੋ, ਫੋਲੋ ਕਰੋ। ਧੰਨ।